ਉਹਨਾਂ ਨੂੰ ਕੀ ਕਹੋਗੇ ਤੁਸੀਂ ਜਿਹੜੇ ਅਮ, ਜਿਹੜੀ ਹੋਣ ਵਾਲੀ ਸੱਸ ਹੈ ਔਰ ਹੋਣ ਵਾਲਾ ਕਿਸੇ ਦਾ ਪਤੀ ਹੈ, ਕਿ ਅਸੀਂ ਤਾਂ ਜੀ ਕੁੜੀ ਜਿਹੜੀ ਵਰਕਿੰਗ ਵੀ ਹੈ, ਸਮਝ ਆ ਰਿਹਾ ਵੀ ਅਸੀਂ ਇੱਥੇ ਰਿਸ਼ਤਾ ਕਰਨਾ ਹੈ, ਦੇਖੋ ਜੀ ਇਹ ਸਾਡੇ ਕੋਲ ਤਾਂ ਰੱਬ ਦਾ ਦਿੱਤਾ ਸਾਰਾ ਕੁਝ, ਅਸੀਂ ਤੁਹਾਡੇ ਤੋਂ ਜੌਬ ਨਹੀਂ ਕਰਾਉਣੀ। ਉਹਨਾਂ ਨੂੰ ਥੋੜਾ ਦੱਸੋ ਵੀ ਇਹ ਐਟੀਟਿਊਡ ਠੀਕ ਹੈ ਉਹਨਾਂ ਦਾ?
ਨਹੀਂ, ਇਹ ਪਹਿਲਾਂ ਪਹਿਲਾਂ ਇਦਾਂ ਕਹਿੰਦੇ ਹੁੰਦੇ ਸੀ, ਧੀ ਬਣਾ ਕੇ ਰੱਖਾਂਗੇ, ਅਸੀਂ ਜੌਬ ਨਹੀਂ ਕਰਾਉਣੀ, ਸਾਡੇ ਕੋਲ ਸਾਰਾ ਕੁਝ ਹੀ ਹੈ।
ਨਹੀਂ, ਕਈ ਤਾਂ ਸ਼ਰਤ ਰੱਖ ਦਿੰਦੇ ਨਾ।
ਹਾਂ, ਨਹੀਂ ਨਹੀਂ,
ਅਸੀਂ ਜੌਬ ਨਹੀਂ ਕਰਨੀ, ਜੇ ਜੌਬ ਕਰਨੀ ਤਾਂ ਅਸੀਂ ਵਿਆਹ ਨਹੀਂ ਕਰ ਸਕਦੇ।
ਜੇ ਜੌਬ ਨਹੀਂ ਕਰਾਉਣਗੇ ਨਾ, ਫਿਰ ਨੂੰਹ ਸੱਸ ਦੀ ਲੜਾਈ ਹੋਏਗੀ। ਜਿੰਨਾ ਬੰਦਾ ਘਰ 'ਚ ਘੱਟ ਰਹੇਗਾ ਨਾ, ਓਨੀ ਉਹਦੀ ਵੈਲਿਊ ਹੋਏਗੀ, ਚਾਹੇ ਬੰਦਾ ਹੈ ਚਾਹੇ ਔਰਤ ਹੈ।
ਫਾਈਨੈਂਸ਼ੀਅਲ ਸਮੱਸਿਆਵਾਂ ਕਿੰਨਾ ਕੁ ਰੋਲ ਪਲੇ ਕਰਦੀਆਂ ਇਸ ਪੂਰੇ mental health ਨੂੰ ਲੈ ਕੇ?
ਬਹੁਤ ਬਹੁਤ ਬਹੁਤ, ਫਾਈਨੈਂਸ਼ੀਅਲੀ ਬਹੁਤ। ਜਦੋਂ ਇੱਕ ਔਰਤ ਕਮਾਉਂਦੀ ਨਹੀਂ ਹੈ ਨਾ, ਉਹਨੂੰ ਸੌ ਰੁਪਇਆ ਵੀ ਆਪਣੇ ਬੰਦੇ ਤੋਂ ਮੰਗਣਾ ਪੈਂਦਾ ਹੈ ਤੇ ਬੰਦਾ ਦਿੰਦਾ ਨਹੀਂ ਹੈ, ਤੇ ਫਿਰ ਉਦੋਂ ਕੁੜੀ mental health ਉਹਦੀ ਖਰਾਬ ਹੋ ਜਾਂਦੀ ਹੈ।
ਕਈ ਕੁੜੀਆਂ ਫਿਰ ਇਸ ਲਾਲਚ ਨੂੰ ਦੇਖਦੀਆਂ ਨੇ ਕਿ ਮੁੰਡਾ ਕਿੱਲਿਆਂ ਵਾਲਾ ਹੈ, ਮੁੰਡੇ ਕੋਲ ਦਸ ਕਿੱਲੇ ਵੱਜਦੇ ਆ ਤੇ ਫਿਰ ਛੱਡੋ ਯਾਰ। ਹਾਂ, ਮਤਲਬ ਪੇਰੈਂਟਸ ਵੀ ਔਰ ਕਈ ਕੁੜੀਆਂ ਇਸ ਤਰ੍ਹਾਂ ਦੇਖਦੀਆਂ ਨੇ ਨਾ। ਇੱਕ ਤੁਹਾਡੀ ਮਤਲਬ ਕਿ ਕਲਾ ਜਗਤ ਤੋਂ ਇੱਕ ਔਰਤ ਅ, ਮਤਲਬ ਕਿ ਐਕਟਰੈਸ ਹੈਗੀ ਹੈ, ਮੈਂ ਨਾਮ ਨਹੀਂ ਲਵਾਂਗਾ, ਤੁਸੀਂ ਦੇਖਿਆ ਹੀ ਹੋਣਾ, ਕਿ ਮੈਂ ਤਾਂ ਜੀ ਦੋ ਸੌ ਕਰੋੜ ਵਾਲੇ ਮੁੰਡੇ ਨਾਲ ਹੀ ਵਿਆਹ ਕਰਾਉਂਗੀ, ਹੈ ਨਾ? ਫਿਰ ਇਹ ਚੀਜ਼ ਤਾਂ ਐਗਜ਼ਿਸਟ ਕਰਦੀ ਹੈ ਨਾ। ਅਸੀਂ ਸਿੱਧਾ ਬਲੇਮ ਕਿਸੇ ਨੂੰ ਕਰਦੀ ਇੱਕ ਪਾਸੜ ਹੋ ਕੇ। ਅਸੀਂ ਵੀ ਦੇਖਦੇ ਹਾਂ ਕਿ ਚਲੋ ਮੇਰੀ ਜੇ ਪੰਜਾਹ ਹਜ਼ਾਰ ਦੀ ਜੌਬ ਹੈਗੀ ਹੈ, ਮੈਂ ਜੇ ਮੰਨ ਲਓ ਕੋਈ ਕੁੜੀ ਹੈ, ਉਹ ਕਹੇਗੀ ਮੁੰਡਾ ਠੀਕ ਹੈ, ਦਸ ਕਿੱਲੇ ਵਸਦੇ ਇਹਦੇ ਨਾਂ ਤੇ, ਆਪ ਠੀਕ ਠਾਕ ਬਿਜ਼ਨਸ ਚੱਲਦਾ ਹੈ, ਮੈਂ ਛੱਡ ਦੂੰਗੀ ਜੌਬ, ਇੱਥੇ ਰਹੂੰਗੀ। ਫਿਰ ਜਾ ਕੇ ਕਲੇਸ਼ ਸ਼ੁਰੂ ਹੋ ਜਾਂਦੇ ਆ।
ਨਹੀਂ, ਮੈਂ ਇਹ ਮੈਂ ਤੁਹਾਡੀ ਗੱਲ ਦਾ ਉੱਥੇ ਆ ਰਹੀ ਹਾਂ, ਇੱਕ ਮਿੰਟ, ਮੈਂ ਜਵਾਬ ਦਿੰਦੀ ਹਾਂ। ਤੁਸੀਂ ਕਹਿੰਦੇ ਹੋ ਨਾ ਵੀ ਉਹ ਕੁੜੀ, ਕੋਈ ਵੀ ਕਹਿੰਦਾ ਵੀ ਅਗਰ ਮੰਨ ਲਓ ਮੇਰਾ ਡ੍ਰੀਮ ਹੈ ਕਿ ਮੈਂ ਇੱਕ ਵਧੀਆ ਬੰਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਇੱਕ ਵਧੀਆ, ਕੁੜੀਆਂ ਨਹੀਂ ਕਦੀ ਵੀ ਲੱਭਦੀਆਂ ਹੁੰਦੀਆਂ ਕਿੱਲਿਆਂ ਵਾਲੇ ਬੰਦੇ। ਮਾਂ ਪਿਓ ਲੱਭਦੇ ਵੀ ਸਾਡੀ ਜੇ ਅਸੀਂ ਕਿੱਲਿਆਂ ਵਾਲੇ ਘਰ 'ਚ ਵਿਆਹ ਦਾਂਗੇ, ਜ਼ਮੀਨ ਜਿੰਨੀ ਮੁੰਡੇ ਕੋਲ ਹੋਏਗੀ, ਸਾਡੀ ਕੁੜੀ ਸੌਖੀ ਰਹੇਗੀ। ਬਟ ਮੈਂ ਆਲਵੇਜ਼ ਕਹਿੰਦੀ ਆ, ਘਰ ਨਾ ਦੇਖੋ, ਚੰਗਾ ਵਰ ਦੇਖੋ ਕਿ ਮੁੰਡਾ ਪੜ੍ਹਿਆ ਲਿਖਿਆ, ਮੁੰਡਾ ਨਸ਼ੇ ਤਾਂ ਨਹੀਂ ਕਰਦਾ। ਜੇ ਮੁੰਡਾ ਨਸ਼ੇੜੀ ਹੋਇਆ, ਉਹਦੀ ਸਾਰੀ ਜ਼ਮੀਨ, ਬਹੁਤ ਸਾਰੇ ਕੇਸਿਸ ਹੈ, ਮੁੰਡਿਆਂ ਨੇ ਕਰੋੜਾਂ ਦੀਆਂ ਜ਼ਮੀਨਾਂ ਵੇਚਤੀਆਂ ਨਸ਼ੇ ਕਰਕੇ, ਕੁੜੀਆਂ ਨੂੰ ਤਾਂ ਸੌ ਰੁਪਿਆ ਨਹੀਂ ਮਿਲਦਾ ਪਿਆ। ਉਹੀ ਤੁਸੀਂ
ਇਸ ਗੱਲ ਨੂੰ ਇਗਨੋਰ ਕਰਕੇ ਜਾਂਦੇ ਵੀ ਚਲੋ ਨਸ਼ੇ ਛੱਡ ਦੂਗਾ, ਘੱਟੋ ਘੱਟ ਕੁੜੀ ਸੰਭਾਲ ਲੇਗੀ।
ਨਹੀਂ ਨਹੀਂ ਨਹੀਂ। ਜਿਹੜਾ ਮੁੰਡਾ ਨਸ਼ੇ ਲੱਗ ਗਿਆ, ਉਹ ਨਹੀਂ ਛੱਡੇਗਾ।
ਹੂੰ
ਉਹ ਫਿਰ ਨਸ਼ਾ ਲੈ ਕੇ ਜਾਂਦਾ ਬੰਦੇ ਨੂੰ। ਵੈਰੀ ਰੇਅਰ ਕੇਸ, ਵੈਰੀ, ਅਗਰ ਤੁਸੀਂ ਰਾਈਟ ਟਾਈਮ ਤੇ ਰਿਹੈਬ ਪਾ ਦਿੰਦੇ ਹੋ। ਮੇਰੇ ਕੋਲ ਤੇ ਰੋਜ਼ ਲੱਖਾਂ ਦੇ ਕੇਸ ਆਉਂਦੇ ਪਏ। I have more than two lakhs clients from all over the world. ਨਸ਼ਾ ਨਹੀਂ ਛੱਡ ਸਕਦਾ ਬੰਦਾ, ਨਸ਼ਾ ਬੰਦੇ ਨੂੰ ਨਾਲ ਲੈ ਕੇ ਜਾਂਦਾ।
ਇੱਕ ਪਤਨੀ ਹੈ, ਇੱਕ ਮਾਂ ਹੈ, ਇੱਕ ਪਿਓ ਹੈ, ਆਪਣੇ ਮੁੰਡੇ ਨੂੰ ਜਾਂ ਆਪਣੀ ਕੁੜੀ ਨੂੰ ਉਹ ਕਦੋਂ ਅ, ਇਹ ਪਿਨ ਪੁਆਇੰਟ ਕਰ ਲਵੇ ਕਿ ਇਹ ਨਸ਼ਿਆਂ ਵਾਲੇ ਪਾਸੇ ਹੋ ਚੁੱਕਾ ਹੈ ਜਾਂ ਹੋਣ ਜਾ ਰਿਹਾ ਹੈ? ਕੋਈ ਅਰਲੀ ਸਾਈਨਸ ਮਿਲਦੇ ਆ ਜਿਹੜਾ ਬੰਦਾ ਨਸ਼ੇ ਵੱਲ ਜਾਣਾ ਸ਼ੁਰੂ ਕਰਦਾ? ਅਰਲੀ ਸਾਈਨਸ ਕੁਝ ਦੱਸੋ ਉਹਦੇ ਬਾਰੇ।
ਪਤਾ ਚੱਲ ਜਾਂਦੇ ਆ। ਅ, ਮੇਰੇ ਕੋਲ ਇੱਕ, ਮੈਂ ਨਾ ਪਿੱਛੇ ਜਿਹੇ ਇੱਕ ਲੇਡੀ ਦਾ ਮੈਨੂੰ ਫੋਨ ਆਇਆ ਸੀਗਾ। ਉਹਨੇ ਕਿਹਾ, ਗੁਰਲੀਨ ਮੈਮ, ਤੁਸੀਂ ਕਦੇ ਵੀ ਕਿਸੇ ਪੋਡਕਾਸਟ 'ਚ ਜਾਓਗੇ ਤੇ ਮੇਰੀ ਜ਼ਰੂਰ ਇਹ ਗੱਲ ਦੱਸਣਾ। ਪੰਜਾਬ ਦੇ ਕਿਸੇ ਪਿੰਡ ਤੋਂ ਸੀਗੀ, ਉਹਦਾ ਬਾਈ ਸਾਲ ਦਾ ਮੁੰਡਾ ਹੈ। ਉਹ ਕਹਿੰਦੀ, ਮੈਮ, ਉਹ ਨਸ਼ੇ 'ਚ ਪੈ ਚੁੱਕਾ ਹੈ, ਪਰ ਉਹ ਮੰਨਦਾ ਨਹੀਂ ਪਿਆ ਕਿ ਮੈਂ ਨਸ਼ੇ ਦੇ ਵਿੱਚ ਹਾਂ। ਕਹਿੰਦੀ, ਮੈਂ ਆਪ ਫੜਿਆ।
ਪ੍ਰਿਟੈਂਡ ਕਰਦਾ ਹੈ ਘਰੇ ਕਿ ਨਹੀਂ ਕਰਦਾ?
ਕਹਿੰਦੀ, ਮੈਂ ਆਪ ਫੜਿਆ, ਮੈਂ ਇੰਜੈਕਸ਼ਨ ਫੜੇ, ਮੈਂ ਚਿੱਟਾ ਫੜਿਆ, ਮੈਂ ਸਭ ਕੁਝ ਫੜਿਆ। ਕਹਿੰਦੀ, ਮੈਨੂੰ ਖਾਣ ਨੂੰ ਪੈਂਦਾ ਪਿਆ ਤੇ ਮੈਂ ਉਹਨੂੰ ਕਿਹਾ ਵੀ ਜੇ ਤੈਨੂੰ ਕੁਝ ਹੋ ਗਿਆ, ਮੈਂ ਤਾਂ ਜੀਂਦੇ ਜੀ ਮਰ ਜਾਵਾਂਗੀ। ਉਹ ਕਹਿੰਦੀ, ਮੈਂ ਹੁਣ ਇਸ ਬੱਚੇ ਨੂੰ ਕਿਵੇਂ ਹਟਾਵਾਂ ਤੇ ਕੀ ਕਰਾਂ? ਹਲੇ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ, ਉਹਨੇ ਅਪਾਇੰਟਮੈਂਟ ਨਹੀਂ ਬੁੱਕ ਕੀਤੀ, ਬਟ ਉਹ ਕਹਿੰਦੀ ਵੀ ਮੈਨੂੰ ਪਲੀਜ਼ ਗਾਈਡ ਕੀਤਾ ਜਾਵੇ। ਜਦੋਂ ਤੁਹਾਡੇ ਬੱਚੇ ਨੇ ਨਾ ਕੋਈ ਐਬਨੋਰਮਲ ਹਰਕਤ ਹਰਕਤ ਕਰਦੇ ਆ ਬੱਚੇ, ਉਹ ਕੋਈ ਨਾ ਕੋਈ ਚੀਜ਼ ਹਾਈਡ ਕਰਦੇ ਆ। ਸਡਨਲੀ ਉਹਨਾਂ ਨੂੰ ਕਿਸੇ ਦਾ ਕਾਲ ਆਉਂਦਾ, ਭੱਜ ਜਾਂਦੇ ਆ। ਉਹ ਰੋਟੀ ਵੀ ਨਹੀਂ ਖਾਂਦੇ, ਰੋਟੀ ਵੀ ਛੱਡ ਦਿੰਦੇ ਆ। ਉਹਨਾਂ ਨੂੰ ਆਲਵੇਜ਼ ਤਾਂਘ ਹੁੰਦੀ ਹੈ ਵੀ ਹੁਣ ਉਹ ਬੰਦੇ ਦਾ ਨਸ਼ਾ ਮਿਲਣਾ ਆਉਣ ਵਾਲਾ ਹੈਗਾ। ਉਹਦੀ ਨਾ ਤੁਸੀਂ ਐਕਟੀਵਿਟੀ ਦੇਖੋ। ਉਹਨੂੰ ਕਦੇ ਵੀ ਗੱਡੀ, ਬਾਈਕ, ਮੋਬਾਈਲ, ਇਹ ਚੀਜ਼ਾਂ ਜਲਦੀ ਨਾ ਦਿਓ। ਅਸੀਂ ਕੀ ਕਰਦੇ ਹਾਂ, ਬੜੇ ਯੰਗ ਬੱਚਿਆਂ ਨੂੰ ਮਹਿੰਗੇ ਮਹਿੰਗੇ ਫੋਨ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਇਹ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ ਔਰ ਉਹਨੂੰ ਕਿੰਨਾ ਪੈਸਾ ਦੇ ਰਹੇ ਹਾਂ, ਅਸੀਂ ਕਾਊਂਟ ਹੀ ਨਹੀਂ ਕਰਦੇ। ਔਰ ਫਿਰ ਬੱਚੇ ਨੇ ਪੈਸਾ ਕੀਤਾ ਕਿੱਥੇ, ਅਸੀਂ ਉਹ ਵੀ ਨਹੀਂ ਪੁੱਛਦੇ ਉਹਨੂੰ।
ਹੂੰ
ਸੋ ਆਲਵੇਜ਼ ਵਾਚ ਰੱਖਣਾ ਪਏਗਾ। ਸੈਕੰਡਲੀ, ਤੁਹਾਡੇ ਬੱਚੇ ਦੀ ਕੰਪਨੀ ਕਿੱਦਾਂ ਦੀ ਹੈ, ਉਹ ਬੜੀ ਮੈਟਰ ਕਰਦੀ ਹੈ।
ਹੂੰ
ਅਗਰ ਉਹਦੇ ਸਾਰੇ ਯਾਰ ਦੋਸਤ ਨਸ਼ੇੜੀ ਹੈ, ਡੈਫੀਨਿਟਲੀ ਉਹ ਵੀ ਕਰੇਗਾ।
ਹੂੰ
ਔਰ ਇਹ ਪੰਜਾਬ ਦੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵੱਧ ਚੁੱਕਾ ਹੈ।
ਪਰ ਅੱਜਕੱਲ੍ਹ ਤਾਂ ਇਹ ਹੋ ਗਿਆ ਨਾ ਕਿ ਬੱਚਿਆਂ ਦੀ ਪ੍ਰਾਈਵੇਸੀ 'ਚ ਵੀ ਮਾਂ-ਬਾਪ ਤਾਕ ਝਾਕ ਕਰ ਰਹੇ, ਇਹ ਵੀ ਆਉਣ ਲੱਗ ਗਿਆ ਨਾ। ਕੋਈ ਬੱਚਾ ਦਸਵੀਂ ਗਿਆਰ੍ਹਵੀਂ 'ਚ ਹੋ ਗਿਆ ਤੇ ਉਹ ਕਹੂਗਾ, ਤੁਸੀਂ ਮੇਰਾ ਫਰੈਂਡ ਸਰਕਲ ਵਾਚ ਕਰ ਰਹੇ ਹੋ।
ਨਹੀਂ, ਕਰਨਾ ਪਏਗਾ।